ਨੀ ਰਮਨਦੀਪ, ਆ ਫੋਨ ਕਿਹਦਾ ਵੱਜੀ ਜਾਂਦਾ ਗਾ? ਦੇਖੀ ਫੋਨ ਚੱਕ ਕੇ ਰਾ, ਚੱਕ ਲੈ ਫੋਨ, ਕਿਹਦਾ ਗਾ?
ਆ ਲੈ ਮੈਂ ਭੂਆ ਦਾ ਫੋਨ ਆ ਰਿਹਾ।
ਭੂਆ ਦਾ ਫੋਨ ਆ ਰਿਹਾ ਤੇਗਾ?
ਹਾਂ।
ਲੈ ਕਰ ਲਈ ਗੱਲ। ਤੂੰ ਕਰ ਲਈ ਗੱਲ, ਕਰ ਲੈ, ਤੂੰ ਕਰ ਲੈ।
ਨਾ, ਤੂੰ ਕਰ ਲੈ, ਕੋਈ ਨਹੀਂ, ਮੈਂ ਤਾਂ ਕਰੀ ਨਹੀਂ ਹੈਗੀ।
ਹੈਲੋ, ਹਾਂ, ਕਿਵੇਂ ਆ? ਠੀਕ ਆ? ਠੀਕ। ਹੋਰ ਦੱਸ, ਜਵਾਕ ਜੱਲੇ ਕਿਵੇਂ ਨੇਗੇ? ਚੱਲ ਵਧੀਆ। ਆਵੋਗੇ ਤੁਸੀਂ ਅੱਜ? ਹਾਂ, ਚੱਲ ਕੋਈ ਨਾ, ਆ ਜਿਓ ਫਿਰ, ਕੋਈ ਨਹੀਂ, ਆਪਦਾ ਘਰ ਆ ਤੁਹਾਡਾ। ਫਿਰ ਅਸੀਂ ਚੰਗਾ, ਚੱਲ ਆ ਜਿਓ, ਕੋਈ ਨਹੀਂ, ਘਰੇ ਹੀ ਆ ਅਸੀਂ ਸਾਰੇ, ਕੋਈ ਨਹੀਂ, ਕੰਮ ਦੀ ਪਲੇਟ ਵਗ ਜੂਗਾ। ਚੱਲ ਕੋਈ ਨਹੀਂ, ਆ ਜਿਓ, ਕੋਈ ਨਹੀਂ, ਵਧੀਆ, ਚੱਲ ਆਵੋਗੇ ਭਾਈ, ਮਿਲ ਜਾਓਗੇ। ਅੱਛਾ, ਸਾਰੇ ਹੀ ਆਵੋਗੇ? ਚੱਲ ਸਾਰੇ ਆ ਜਾਓ, ਕੋਈ ਨਹੀਂ, ਘਰੇ ਹੀ ਆ ਅਸੀਂ, ਕੋਈ ਨਹੀਂ। ਠੀਕ ਆ, ਠੀਕ ਆ, ਚੰਗਾ। ਕਰਨੀ ਆ ਰਮਨਦੀਪ ਨਾਲ ਗੱਲ? ਕਰਨੀ ਆ ਤਾਂ ਕਰ ਲਾ। ਚੱਲ ਆ ਕੇ ਕਰ ਲੂੰਗੀ। ਚੱਲ ਠੀਕ ਆ, ਚੰਗਾ, ਆ ਜਾਓ। ਲੈ ਫੜਨੀ ਤੇਰੀ ਭੂਆ ਦਾ ਤੀ ਫੋਨ।
ਕਿਹਦਾ ਸੀ ਭੂਆ ਦਾ? ਕੀ ਕਹਿੰਦੇ ਸੀ?
ਭੂਆ ਦਾ ਫੋਨ ਤੀਗਾ, ਕਹਿੰਦੀ ਅਸੀਂ ਆਉਨੇ ਆ।
ਅੱਛਾ, ਸਾਰੇ ਆਉਣਗੇ?
ਹੋਰ ਸਾਰੇ ਆਉਣੇ ਆ ਕਹਿੰਦੀ।
ਅੱਛਾ, ਕੀ
ਕੁੜੀ ਆਈ ਹੋਈ ਆਗੀ।
ਹੂੰ।
ਕੁੜੀ ਪ੍ਰਾਹੁਣਾ ਉਹ ਵੀ ਆਉਣਗੇ, ਕਹਿੰਦੇ ਸਾਰੇ ਆਵਾਂਗੇ ਅਸੀਂ। ਮੈਂ ਕਿਹਾ ਚੱਲ ਆ ਜਾਓ ਭਾਈ, ਹੈ ਨਾ, ਆਉਂਦੇ ਨੂੰ ਘਰ ਆਗਾ।
ਹੂੰ।
ਚੱਲ ਹੁਣ ਐ ਕਰਦੇ ਆਂਗੇ, ਆ ਜਾਣਗੇ ਉਹ, ਕਹਿੰਦੀ ਸੀਗੀ, ਤੇ ਆਪਾਂ ਹੁਣ ਸਮਾਨ ਸਮੂਨ ਮੰਗਾ ਲਾਂਗੇ।
ਹੋਰ ਹੁਣ ਚੱਲ ਵਧੀਆ ਕੰਮ ਧੰਦਾ ਛੇਤੀ ਕਰ ਲਈਏ।
ਹਨਾ, ਪ੍ਰਾਹੁਣਾ ਕੁੜੀ ਆਊਗੀ, ਚੱਲ ਊਂ ਤਾਂ ਚੱਲ ਜਿਹੀ ਚਾਹ ਦਾ ਦਿੰਦੇ ਆ, ਦਿੱਤੀ ਜਾਂਦੀ ਹੈਗੀ, ਹੁਣ ਉਹਨਾਂ ਤਾਂ ਵਧੀਆ ਚਾਹ ਦੇਣੀ ਪਊਗੀ ਹਨਾ।
ਹੂੰ। ਹੋਰ
ਹੁਣ ਭੇਜ ਕੇ ਸਮਾਨ ਮੰਗਾ ਲੈਂਦੇ ਆਂਗੇ। ਹੂੰ, ਹਾਂ ਚੱਲ ਅਸੀਂ ਮੈਂ ਦੇਖਦੀ, ਐਂ ਕਰ, ਪਹਿਲਾਂ ਉਹ ਤੋਂ ਮੰਗਾਉਣਾ ਸਮਾਨ।
ਚੱਲ ਕਹਿ ਦਿੰਦੇ ਆ ਹੋਰ ਲੈ ਆਉਣਗੇ। ਹੂੰ।
ਹਨਾ, ਸਮਾਨ ਮੰਗਾਉਣੀ ਆ ਮੈਂ, ਫਿਰ ਦੇਖਦੇ ਆ ਕੀ ਕਰਨਾ ਗਾ। ਉਹਨੂੰ ਬੋਲ ਮਾਰ, ਕਿੱਥੇ ਹੈਗਾ ਜਾਂ ਸਦਕੇ ਰਿਹਾ।
ਲੈ ਲਿਆਉਣੀ।
ਹਾਂ ਮਾਂ, ਕੀ ਕਹਿੰਦੀ ਸੀ?
ਕੀ ਕਹਿੰਦੇ? ਪਹਿਲਾਂ ਇਹਨੂੰ ਤਾਂ ਪਿਓ ਨੂੰ ਧਰ ਦਿਆ ਕਰੋ, ਇਹਦਾ ਨਾਲ ਹੀ ਰੱਖਦੇ ਹੋਗੇ।
ਉਹ ਧਰਤਾ ਇਹ ਤਾਂ ਬਸ। ਚੱਲ ਫਿਰ ਇਹਦਾ ਧਰ ਦਿੰਦਾ। ਹਾਂ ਦੱਸ।
ਦੱਸ ਕੇ ਤੇਰੀ ਭੂਆ ਆਉਂਦੀ ਹੈਗੀ।
ਫਿਰ ਆ ਜਾਣ ਦੇ ਕੋਈ ਨਾ।
ਲੈ ਕਹਿੰਦਾ ਆ ਜਾਣ ਦੇ ਕੋਈ ਨਾ।
ਨਾ ਹੋਰ।
ਕੁੜੀ ਪ੍ਰਾਹੁਣਾ ਵੀ ਆਉਣਗੇ ਉਹਨਾਂ ਦੇ।
ਕੋਈ ਇੰਨੇ ਜਾਣੇ ਕੀ ਕਰਨਾ ਹੋਣਗੇ?
ਉਹ ਲੈ ਕੀ ਕਰਨ ਆਉਂਦੇ ਹੁੰਦੇ ਨੇਗੇ? ਨਾਨਕਿਆਂ ਦੇ ਘਰੇ ਆਉਂਦੇ ਹੀ ਹੁੰਦੇ ਨੇਗੇ। ਹੈਂ?
ਹੂੰ, ਚੱਲ ਫਿਰ ਮੈਨੂੰ ਦੱਸ, ਮੈਨੂੰ ਕਾਹਤੋਂ ਸੱਦਿਆ?
ਤੈਨੂੰ ਸੱਦਿਆਗਾ ਮੈਂ ਕਿਹਾ ਹੁਣ ਨਾਲ ਤਾਂ ਤੈਨੂੰ ਦੱਸਦਾ ਵੀ ਉਹ ਆਉਂਦੇ ਨੇਗੇ, ਨਾਲੇ ਹੁਣ ਸਮਾਨ ਸਮੂਨ ਲਿਆਉਣਾਗਾ।
ਹੂੰ।
ਸੁਣ ਕੇ ਗੱਲ
ਹਾਂ ਸੁਣ ਗਈ, ਸੁਣ ਗਈ।
ਕਹ ਇਹਦੇ ਵਿੱਚ ਹੀ ਆ ਕੰਨ।
ਉਹ ਨਹੀਂ ਸੁਣ ਗਈ, ਲੈ ਕਰਤਾ ਬੰਦੇ ਤਾਂ। ਹੂੰ।
ਸਮਾਨ ਲਿਆ ਜਾ ਕੇ ਹੁਣ ਚੰਗਾ।
ਲਿਆਉਣਾ ਕੀ ਕੁਛ ਲਿਆਵਾਂ ਫਿਰ, ਐਂ ਦੱਸ ਦੇ।
ਲਿਆ ਹੁਣ ਸਮਾਨ, ਤੈਨੂੰ ਹੁਣ ਇੰਨਾ ਪਤਾ ਨਹੀਂ ਰਿਸ਼ਤੇਦਾਰ ਆਉਂਦੇ ਨੇ ਵੀ ਕੀ ਕੁਛ ਸਮਾਨ ਲਿਆਉਂਦਾ।
ਨਹੀਂ, ਮਤਲਬ ਚਾਹ ਪਾਣੀ ਵਾਲੀ ਲਿਆਉਣਾ ਕਿ ਸਬਜ਼ੀ ਸੁਬਜ਼ੀ ਵੀ ਲਿਆਉਣੀ ਆ?
ਸਬਜ਼ੀ ਵੀ ਲਿਆਉਣੀ ਆ, ਕੋਈ ਪਨੀਰ ਲਿਆਈ, ਮਟਰ ਪਨੀਰ ਲਿਆਈ, ਮਟਰ ਪਨੀਰ ਧਰ ਲਾਂਗੇ। ਹੈਂ, ਹੁਣ ਪ੍ਰਾਹੁਣਾ ਤਰਾਹੁਣਾ ਆਊਗਾ, ਚੰਗੀ ਰੋਟੀ ਖਵਾਵਾਂਗੇ। ਹੈਂ, ਤੇ ਕੋਈ ਠੰਡੇ ਦੀ ਬੋਤਲ ਫੜ ਲਿਆਈ, ਸਮੋਸੇ ਫੜ ਲਿਆਈ।
ਚਲੋ ਉਹ ਵੀ ਲਿਆਉਣਾ ਮੈਂ। ਇੰਨਾ ਕੁਛ?
ਹੋਰ।
ਚੱਲ ਲਿਆਉਂਗਾ।
ਰੋਟੀ ਉਹ ਤਾਂ ਮਟਰ ਪਨੀਰ ਤਾਂ ਹੁਣ ਆਪਾਂ ਰੋਟੀ ਚਾਹ ਤਾਂ ਸਬਜ਼ੀ ਬਣਾਵਾਂਗੇ, ਤੇ ਹੁਣ ਚਾਹ ਨਾਲ ਤਾਂ ਚਾਹ ਸੁੱਕੀ ਚਾਹ ਦੇ ਦਾਂਗੇ।
ਸਬਜ਼ੀ ਆਪਣੇ ਖੇਤ ਦੇਖ ਲੈਣਾ ਕੋਈ ਹੋਣੀ।
ਖੇਤ ਮੈਂ ਜਾਊਂਗੀ, ਮੈਂ ਵੀ ਦੇਖ ਕੇ ਆਉਣੀ ਜੇ ਕੋਈ ਭਿੰਡੀਆਂ ਤੇ ਹੈਗੀਆਂ ਜਾਂ ਕੋਈ ਚੌਲੇ ਚੂਲੇ ਕੋਈ ਸਬਜ਼ੀ ਤੇ ਹੈਗੀ, ਉਹ ਲਿਆਉਣੀ ਹੈਗੀ। ਫਿਰ ਇੱਕ ਸਬਜ਼ੀ ਤਾਂ ਨੀ ਧਰਦੇ, ਦੋ ਤਾਂ ਧਰਾਂਗੇ।
ਹੂੰ, ਉਹ ਵਧਾ ਲਿਆ ਕੰਮ।
ਵਧਾਉਣ ਨੀ ਪੁੱਤ, ਪ੍ਰਾਹੁਣੇ ਤਾਂ ਕਿਹੜਾ ਰੋਜ਼ ਆਉਂਦਾ ਨੇਗੇ।
ਚੱਲ ਚੰਗਾ, ਲਿਆ।
ਹੈਂ?
ਚੱਲ ਚੰਗਾ।
ਘਰੇ ਹੁਣ ਇਹ ਨੀ ਸਰਦਾ, ਘਰੇ ਹੁੰਦੇ ਨੇ ਬਿਸਕੁਟ ਵਗੈਰਾ, ਇਹ ਚੀਜ਼ ਸਰਦਾ ਨੀ ਹੈਗਾ। ਲੈ ਸੁਣ ਕੇ ਦੇਖੀ, ਹੁਣ ਉਹ ਤੁਰ ਗਿਆ। ਦੱਸ ਇੱਧਰ ਕੀ ਕਰਨ ਜਾਨਾ ਗਾ?
ਉਹ ਪੈਸੇ ਤਾਂ ਚੱਕ ਲਾਂ ਹੁਣ, ਫੇਰ ਹੀ ਹੋਊਗਾ। ਚੱਲ ਪੈਸੇ ਤਾਂ ਦੇ ਪਹਿਲਾਂ ਫਿਰ। ਆਇਆ ਤੂੰ ਦੇ ਪੈਸੇ, ਕਿਹੜੀ ਹੋ ਗਏ।
ਪੈਸੇ ਤਾਂ ਲੈ ਲਈ, ਪੈਸਿਆਂ ਨਾਲ ਹੀ ਲਿਆਵੇਂਗਾ ਸਮਾਨ? ਉੱਥੇ ਕਿਹੜਾ ਪਿਓ ਲੱਗਦਾ ਕੋਈ ਊਂ ਹੀ ਦੇ ਦੂਗਾ ਤੈਨੂੰ।
ਹੋਰ। ਤੇ ਫਿਰ ਹੋਰ ਹੁਣ ਪੈਸੇ ਤਾਂ ਦੇ, ਫੇਰ ਹੀ ਲਿਆਉਂਗਾ ਮੈਂ।
ਫੇਰ ਪੈਸੇ ਤਾਂ ਲੈ ਕੇ ਹੀ ਜਾਵੇਂਗਾ, ਪਹਿਲਾਂ ਗੱਲ ਤਾਂ ਪੂਰੀ ਸੁਣ ਲਾ।
ਲੈ ਦੱਸ ਚੰਗਾ।
ਗੱਲ ਤਾਂ ਪੂਰੀ ਸੁਣਦੇ ਨਹੀਂ ਹੈਗੇ।
ਹੋਰ ਕੀ ਪੂਰੀ ਦੱਸਣੀ ਹੈ?
ਹੋਰ ਮੈਂ ਐਂ ਕਹਿੰਦੀ ਤੀ, ਮੈਂ ਕਿਹਾ ਹੁਣ ਆਉਣਗੇ ਕੋਈ ਕੱਪੜਾ ਲੀੜਾ ਵੀ। ਹੋਰ ਮੈਂ ਦੱਸ ਤੈਨੂੰ ਕੀ ਕਹਿੰਦੀ ਸੀਗੀ ਵੀ ਉਹ ਵੀ ਦੇਣਾ ਹੀ ਪਊਗਾ ਕੱਪੜਾ ਲੀੜਾ ਵੀ ਕੋਈ।
ਉਹ ਫਿਰ ਤੁਹਾਡੇ ਕੋਲ ਘਰੇ ਪਿਆ ਹੋਊਗਾ ਕੋਈ। ਫਿਰ ਤੁਹਾਡੇ ਕੋਲ ਘਰੇ ਹੋਣਗੇ ਹੁਣ, ਆਪਣੇ ਕੋਲੇ ਆਉਂਦੇ ਤਾਂ ਹੈਗੇ ਆ ਹੁਣ, ਜਿਵੇਂ ਆਪਾਂ ਜਾਂਦੇ ਆ ਉਦੋਂ ਆਪਣੇ ਕੋਲੇ ਉਹੀ ਦੇ ਦਿਓ ਬਸ ਉਧਰ, ਇਹ ਤਾਂ ਹੀ ਚੱਲਦਾ ਹੁੰਦਾ ਸੂਟ ਤਾਂ।
ਹੁਣ ਐ ਖਾਲੀ ਥੋੜੀ ਮੋੜਾਂਗੇ। ਚਲ ਆਏ ਤੀ ਪੁੱਤ, ਕੁੜੀ ਆਊਗੀ, ਸੋਹਣਾ ਸੂਟ ਲਿਆ ਕੇ ਦੇ ਦਿੰਦੇ।
ਫਿਰ ਕੋਈ ਸੇਲ ਸੂਲ ਆਈ ਹੋਣੀ ਆਪਣੇ ਇੱਥੇ ਗੁਰਦੁਆਰੇ, ਦੇਖ ਲਓ।
ਹਨਾ। ਸੇਲ ਤਾਂ ਕਿਹੜੀ ਦੇਖੋ ਅੱਜ ਆਈ ਆ ਕਿ ਨਾ ਆਈ ਹੈਗੀ।
ਆਪਣੇ ਆ ਗਵਾਂਢੀ ਵੇਚਦੇ ਆ, ਇਹਨਾਂ ਦੇ ਲਿਆਓ।
ਚਲ ਆਇਆ ਮਾਣ ਤਾਣ ਹੀ ਹੁੰਦਾਗਾ, ਕੀ ਇਹਦੇ ਨਾਲ ਕੋਈ ਉਹ ਨਹੀਂ ਹੁੰਦਾ, 500-700 ਨਾਲ 1000 ਨਾਲ ਆ ਜਾਊਗਾ, ਕਿੰਨੇ ਕੁ ਦਾ 1000 ਦਾ ਆ ਜਾਊਗਾ।
ਫਿਰ ਆਪਣੇ ਗਵਾਂਢੀ ਵੇਚਦੇ ਆ, ਇਹਨਾਂ ਦੇ ਲਿਆਓ।
ਹੂੰ। ਚੱਲ ਲਿਆਉਣਾ ਤਾਂ ਪਊਗਾ ਫਿਰ, ਚੱਲ ਗੱਲ ਤਾਂ ਕਰਨੀ ਹੁੰਦੀ ਹੈਗੀ।
ਹਾਂ, ਫਿਰ ਇਹਨਾਂ ਦੇ ਨਾਲ ਉਧਾਰ ਦੇ ਦੇਣਗੇ ਇਹ, ਥੋੜ ਉਧਾਰ ਲਿਆਓ ਕਿਰਾਂ।
ਹੈਂ। ਹੂੰ, ਵੀ ਚੱਲ ਭਾਈ ਲੀੜਾ ਕੱਪੜਾ ਵੀ ਚਾਹੀਦਾ ਗਾ ਜਦੋਂ ਹੁਣ ਆਊਗੀ ਦੇਖ ਹਨਾ।
ਜਾਂ ਉਹਨੂੰ ਐਂ ਕਰੀ, ਉਹਨੂੰ ਲਈ ਇਹਨਾਂ ਦੇ ਜਾਈ, ਬਸ ਇੱਥੇ ਦਿਖਾ ਦੇਈਂ, ਜਿਹੜਾ ਪਸੰਦ ਆ ਗਿਆ ਲੈ ਜਾਊਗਾ ਅਗਲੀ ਬਸ।
ਚੱਲ ਐਂ ਕਰ ਲਾਂਗੇ, ਐਂ ਕਰ ਲਾਂਗੇ।
ਪੈਸੇ ਬਾਅਦ ਚ ਦੇ ਦਾਂਗੇ।
ਚੱਲ ਤੂੰ ਲਿਆ, ਤੂੰ ਜਾ ਭੱਜ ਸਮਾਨ ਤੇ ਮੈਂ ਲੈ ਹੁਣ ਇਹਨੂੰ ਉਹ ਕਰਦੀ ਆ, ਮੈਂ ਕੋਈ ਖੇਤ ਭਿੰਡੀਆਂ ਦੇਖ ਕੇ ਆਉਣੀ ਹੈਗੀ।
ਚੰਗਾ।
ਦੋ ਸਬਜ਼ੀਆਂ ਹੋ ਜਾਣਗੀਆਂ ਇੰਨੇ ਨਾਲ।
ਚੱਲ ਜਾ ਆ ਫਿਰ।
ਚੱਲ ਚੱਲ, ਆਏ ਹਾਏ, ਚੱਲ ਵੇ ਚੱਲ ਆ ਜਾ, ਚੱਲੀਏ ਪੁੱਤ, ਆ ਚੱਲੀਏ। ਇਹ ਹੁਣ ਮੈਨੂੰ ਘੰਟਾ ਲਵਾ ਦੂਗਾ, ਲੈ ਕੇ ਜਾਊਂਗੀ ਦੱਸ ਲੈ। ਇਹ ਖੜੂਗਾ, ਇਹਨੂੰ ਘਰੇ ਹੀ ਛੱਡ ਜਾਨੀ ਹੈਗੀ। ਲੈ ਨੀ ਹਾਏ ਹਾਏ, ਨੀ ਐਡੀ ਕੁ ਦੂਰੋਂ ਆਉਂਦੀ ਉਹ ਥੱਕ ਗਈ, ਨਾਲੇ ਨਿਆਈਆਂ ਚ ਖੇਤ ਨੇਗੇ। ਦੇਖਦੀ ਹੈਗੀ ਕੋਈ ਹੋਊਗੀ ਸਬਜ਼ੀ ਭਾਜੀ, ਮਸਾਂ ਆਈਆਂ ਤੁਰ ਕੇ। ਜੇ ਕੁਛ ਥਿਆਊਗੀ ਨੇੜੇ ਕਰਕੇ ਕੋਈ ਸੜਦਾ ਵੀ ਨਹੀਂ ਹੈਗਾ। ਤੁਰਿਆ ਕਿਹੜਾ ਜਾਂਦਾ ਗਾ, ਲੱਤਾਂ ਰਹਿ ਗਈਆਂ ਜਮਾਂ ਹੀ।
ਲੈ ਜਮਾ ਹਾਏ ਹਾਏ, ਆਈ ਕੀ ਇੱਕ ਦੋ ਦੋ ਭਿੰਡੀਆਂ ਜਿਹੀਆਂ ਲੱਗੀਆਂ ਨੇ। ਲੈ ਬੂ ਮੈਂ ਮਰ ਜਾ, ਤੋੜੀਆਂ ਪਈਆਂ ਨੇ ਇੱਥੇ ਤਾਂ। ਲੈ ਬੂ ਜਮਾ ਹੀ ਨੀ ਲੋਕ ਸੜਦੇ, ਨਾਲੇ ਨਰਮੇ ਦੇ ਵਿੱਚ ਲਾਈਆਂ ਨੇਗੀਆਂ, ਬਾਹਰ ਵੀ ਨੀ ਲਾਈਆਂ ਹੈਗੀਆਂ ਵੀ ਚੱਲ ਬਾਹਰੇ ਪਤਾ ਦਿਖਣਗੀਆਂ ਕਿਸੇ ਨੂੰ। ਬੂ ਵਿੱਚ ਲਾਈਆਂ ਨੇ ਤਾਂ ਵੀ ਲੈ ਸਾਰੇ ਉਹ ਕਰੇ ਪਏ ਨੇ, ਤੋੜੀਆਂ ਪਈਆਂ ਨੇਗੀਆਂ। ਗਾਹਾਂ ਵਾਲੇ ਦੂਜੇ ਤੇ ਵੀ ਮੈਨੂੰ ਲੱਗਦਾ ਤੋੜੀਆਂ ਪਈਆਂ ਨੇਗੀਆਂ। ਚੱਲ ਜਿੰਨੀਆਂ ਕਿੱਥੇ ਹੋਣਗੀਆਂ ਦੇਖੀ ਜਾਊਗੀ, ਜਿੰਨੀਆਂ ਕਿੱਥੇ ਹੋਣਗੀਆਂ ਉਹਨਾਂ ਦਾ ਡੰਗ ਤਾਂ ਲਹੂਗਾ ਹੀ। ਲੈ ਇੰਨੀਆਂ ਕਿੱਥੇ ਆਈਆਂ ਨੇ, ਜਮਾ ਚਾਰ ਕਿੱਥੇ ਆਈਆਂ ਨੇਗੀਆਂ। ਇਹਨਾਂ ਨਾਲ ਕਿਹੜਾ ਡੰਗ ਮਰੂਗਾ? ਮੈਂ ਤਾਂ ਆਖਿਆ ਵਾਹਵਾ ਹੋਣਗੇ, ਲੋਕ ਲੈ ਗਏ ਤੋੜ ਕੇ, ਕਿਹੜਾ ਕੋਈ ਸੜਦਾ ਗਾ, ਲੈ ਗਿਆ ਹੋਊ ਕੋਈ ਤੋੜ ਕੇ। ਹੁਣ ਤਾਂ ਦਾਲ ਕੋਈ ਹੋਰ ਹੀ ਬਣਾਉਣੀ ਪਊ, ਮੇਰੇ ਤਾਂ ਭਕਾਈ ਹੋ ਗਈ ਦੱਸ। ਚੱਲ ਨਾਲੇ ਤੇਲ ਦੇ ਵਿੱਚ ਪੈਰ ਭਿੱਜ ਗਏ। ਹਾਏ ਹਾਏ, ਕਿਹੜਾ ਸੜਦਾ ਕੋਈ ਇੱਥੇ।
ਓਹੋ।
ਆ ਗਈ?
ਹੋਰ।
ਲਿਆਂਦਾ ਸਮਾਨ?
ਹਾਂ, ਰਸੋਈ ਚ ਰੱਖਤਾ ਲਿਆ ਕੇ।
ਅੱਛਾ।
ਹੂੰ।
ਚੱਲ ਵਧੀਆ ਹੈਗਾ। ਤੇ ਨਾ ਉਧਰ ਬਹਿ ਜਾ, ਉਧਰ ਬੈੱਡ ਵਾਲੇ ਕਮਰੇ 'ਚ। ਮੈਂ ਝਾੜੂ ਪੋਚਾ ਕਰਦਾ, ਹੋਰ ਸਮਾਨ ਚੱਕਦਾ ਸਾਰਾ।
ਕਿਉਂ? ਲੈ ਚੱਕ ਲਾ।
ਹੋਰ।
ਸੱਚ ਮੰਮੀ ਨਹੀਂ ਆਈ ਹਲੇ?
ਨਾ, ਮੰਮੀ ਤਾਂ ਹਲੇ ਆਈ ਨਹੀਂ ਹੈਗੀ।
ਉਹ ਮੁੜੀ ਨਹੀਂ ਸਕਦੀ ਕਿ ਮੈਂ ਜਾ ਕੇ ਦੇਖ ਕੇ ਆਵਾਂ?
ਦੇਖੋ ਜਾਂ ਇੱਥੇ ਕਿਤੇ ਆਉਂਦੀ ਹੋ ਮੰਮੀ, ਜਾਂ ਦੇਖਿਆ ਹੋ ਜਾ ਕੇ ਭੱਜ ਕੇ, ਹੋਰ ਕੀ ਹੈ।
ਚਲੋ ਜਾਂ ਆਉਂਦੀ ਨਾ ਹੋਵੇ, ਚੱਲ ਦੇਖਦਾ ਮੈਂ, ਚਲ।
ਕੀ ਕਰੀ ਜਾਂਦੀ ਆ ਨੀ?
ਸਮਾਨ ਚੱਕੀ ਆਂਦੀ ਸੀ ਮੈਂ, ਆ ਗਿਆ ਵੇ?
ਆ ਗਈ, ਆ ਤਾਂ ਗਈ, ਮੈਂ ਤਾਂ ਥੱਕ ਗਈ। ਜਾ ਭਾਂਡਾ ਲਿਆ, ਦੇਖ ਪਰ ਭਾਂਡਾ ਲਿਆ, ਭਾਂਡਾ ਲੈ ਕੇ ਆ ਜਾ ਪਹਿਲਾਂ, ਫੇਰ ਬੈਠੀ ਮੇਰੇ ਕੋਲੇ।
ਲਿਆਂਦੀ ਸਬਜ਼ੀ?
ਭਿੰਡੀਆਂ ਦੇਖ ਲੈ ਤੂੰ, ਉੱਥੇ ਤਾਂ ਕੋਈ ਲਾਏਗਾ ਤੋੜ ਕੇ।
ਆ ਲੈ ਕੱਢ ਦੇ।
ਲੈ ਕੋਈ ਲੈ ਗਿਆ ਤੋੜ ਕੇ।
ਇੰਨੀਆਂ ਕੀ ਮਿਲੀਆਂ?
ਇੰਨੀਆਂ ਕੀ ਮਿਲੀਆਂ ਨੇਗੀਆਂ ਦੱਸ। ਹੁਣ ਮੈਂ ਤਾਂ ਐਵੇਂ ਭਕਾਈ ਕਰਦੀ ਗਈ, ਮੈਨੂੰ ਕਿਹੜਾ ਪਤਾ ਸੀਗਾ।
ਹੋਰ।
ਮੈਂ ਤਾਂ ਐ ਦੀ ਵਾਹਵਾ ਤੇ ਭਿੰਡੀਆਂ ਤੇ ਹੋਣਗੀਆਂ। ਲੈ ਚਾਰ ਭਿੰਡੇ ਨੇ, ਇਹਦੇ ਨਾਲ ਤਾਂ ਸਰਨਾ ਨਹੀਂ ਹੋਣਾ।
ਲੈ, ਚਾਰ ਤਾਂ ਹੈਗੀਆਂ।
ਇਹਦੇ ਨਾਲ ਹੁਣ ਇੰਨੇ ਜਾਣੇ ਤਾਂ ਆਉਣਗੇ, ਇੰਨੇ ਕੁ ਭਿੰਡੇ ਨਾਲ ਕੀ ਸਰੂਗਾ? ਇਹ ਤਾਂ ਰਹਿਣ ਦੇ ਤੂੰ, ਇਹ ਤਾਂ ਆਪਾਂ ਬਣਾ ਲਾਂਗੇ ਦੋ ਗੰਢੇ ਪਾ ਕੇ, ਛੱਡ ਪਰੇ।
ਉਹੀ ਗੱਲ
ਲਿਆਇਆ ਸਮਾਨ ਕਮਲਦੀਪ?
ਹਾਂ, ਲੈ ਆਏ ਸਮਾਨ ਤਾਂ।
ਹੈਂ?
ਲੈ ਆਂਦਾ ਸਮਾਨ ਤਾਂ।
ਸਮਾਨ ਪਨੀਰ ਲਿਆਇਆ, ਮਟਰ?
ਹਾਂ, ਲੈ ਆਂਦਾ।
ਚੱਲ ਫਿਰ ਇੱਕ ਤਾਂ ਮਟਰ ਪਨੀਰ ਕਰ ਲਾਂਗੇ, ਇੱਕ ਕੋਈ ਹੋਰ ਸਬਜ਼ੀ ਬਣਾ ਲੈਣੇ ਆ।
ਹੂੰ।
ਕੋਈ ਮੂੰਗੀ ਬਣਾ ਦਾਲ ਬਣਾ ਲਾਂਗੇ, ਦਾਲ ਬਣਾ ਲਾਂਗੇ ਜੇ ਸਬਜ਼ੀ ਨਹੀਂ ਬਣਾਉਣੀ ਹੈਗੀ, ਹਨਾ?
ਹਾਂ, ਜਾਂ ਕੋਈ ਦਾਲ ਬਣਾ ਲਾਂਗੇ। ਇੱਕ ਸਬਜ਼ੀ ਹੋ ਜੂ, ਇੱਕ ਦਾਲ ਹੋ ਜੂ।
ਹਾਂ, ਦੇਖ ਲਾਂਗੇ ਜੇ ਸਬਜ਼ੀ, ਦੋ ਸਬਜ਼ੀਆਂ ਵੀ ਕੀ ਕਰਨੇ ਨੇਗੇ, ਨਹੀਂ ਕੱਦੂ ਕੁੱਦੂ ਧਰ ਦਿੰਦੇ ਕੋਈ।
ਚੱਲ ਦੇਖ ਲਾਂਗੇ।
ਹਨਾ, ਜਾਂ ਮੂੰਗੀ ਦਾਲ ਬਣਾ ਦਾਂਗੇ ਕੋਈ, ਚਲ ਇੱਕ ਦਾਲ ਹੋ ਜੂਗੀ, ਇੱਕ ਸਬਜ਼ੀ ਹੋ ਜੂਗੀ, ਮੁੱਕਦੀ ਨਹੀਂ ਹੈਗੀ।
ਬਾਕੀ ਹੋਰ
ਬਾਕੀ ਹੋਰ ਸਮਾਨ ਤਾਂ ਸਾਰਾ ਚਾਹ ਨਾਲ ਦੇਣ ਨੂੰ ਲਿਆਇਆ।
ਲੈ ਆਂਦਾ ਸਾਰਾ ਕੁਛ।
ਚੱਲ ਲੈ ਆਇਆ ਫਿਰ, ਤੂੰ ਐਂ ਕਰ ਆ ਭਿੰਡੀਆਂ ਲੈ ਜਾ, ਇੰਨੇ ਕਰ ਲਾ ਦਬਾ ਦਬ ਕੰਮ, ਪੋਚੇ ਪੂਚੇ ਲਾ ਤੇ।
ਹੋਰ ਮੈਨੂੰ ਵੀ ਅੱਜ ਝਾੜ ਝੂੜ
ਬੈਡਾਂ ਦੀਆਂ ਚਾਦਰਾਂ ਚੂਦਰਾਂ ਕਰਤੀਆਂ ਲੋਟ?
ਕਰਤੀਆਂ ਸਾਰੀਆਂ।
ਹੈਂ? ਚੱਲ ਐ ਹੁਣ ਝਾੜੂ ਝੂੜੂ ਲਾ ਦੇ ਕੇ ਨਾ, ਲਾ ਕੇ ਪੋਚਾ ਲਾ ਦੇ, ਆਉਂਦੇ ਨੂੰ ਨਹਾ ਧੋ ਲਾ, ਨਹਾ ਕੇ ਆਪਦਾ ਚੱਲ ਕੱਪੜੇ ਲੀੜੇ ਪਾ ਲਾ, ਸਿਰ ਬਾਹ ਲਾ।
ਹੋਰ। ਮੈਨੂੰ ਬਸ ਕੱਲ
ਹਨਾ, ਬਦਲ ਲਾ। ਉਹਨੂੰ ਜਵਾਕ ਨੂੰ ਨਵਾ ਦੇ, ਉਹ ਤੁਰਿਆ ਫਿਰਦਾ ਹੈਗਾ।
ਤੇ ਉਹਨੂੰ ਵੀ ਨਵਾ ਦੇ ਤੇ ਨਵਾ ਕੇ ਚੱਲ ਆਪਦਾ ਫਿਰ ਉਹ ਸੁਰਖਰੇ ਜਿਹੇ ਹੋ ਕੇ ਬਹਿ ਜਾਂਗੇ।
ਇਹਨੂੰ ਵੀ ਪਾਉਣੀ ਆ ਕੱਪੜੇ। ਹੋਰ।
ਤੇ ਲਸਣ ਗੰਢਾ ਛਿੱਲ ਲਾਂਗੇ ਬਹਿ ਕੇ ਚੀਰ ਕੇ ਰੱਖ ਲਾਂਗੇ।
ਲੈ ਮੈਂ ਤੁਹਾਨੂੰ ਫੜਾ ਦੂੰਗੀ ਤੇ ਛਿੱਲਦੇ ਬਹਿ ਕੇ ਹਨਾ।
ਹਾਂ, ਲਸਣ ਗੰਢਾ ਛਿੱਲ ਕੇ ਰੱਖ ਲਾਂਗੇ, ਜਦੋਂ ਚੱਲ ਆਉਣਗੇ ਉਦੋਂ ਆਏ ਨਾਲੇ ਤਾਂ ਕੋਲੇ ਬਹਿ ਜਾਂਗੇ 10 ਮਿੰਟ ਉਹਨਾਂ ਦੇ, ਫੇਰ ਨਾਲੇ ਚੱਲ ਦਾਲ ਪਾਣੀ ਦਾ ਜਦੋਂ ਆਪਾਂ ਤਿਆਰੀ ਕਰਕੇ ਰੱਖਾਂਗੇ ਫਿਰ ਜਰਕ ਦੇਣੇ ਧਰੀ ਜਾਊਗੀ।
ਹੂੰ। ਹੂੰ,
ਜੇ ਹੁਣ ਆਪਾਂ ਪਹਿਲਾਂ ਨਾ ਤਿਆਰੀ ਕਰੀ ਤੇ ਫਿਰ ਆਪਾਂ ਨੂੰ ਕੋਲੇ ਬੈਠਣ ਦਾ ਟਾਈਮ ਨਹੀਂ ਲੱਗਣਾ ਹੂੰ।
ਉਹੀ ਤਾਂ ਗੱਲ।
ਜਾਂ ਕਰ ਲਾ, ਲੈ ਜਾ ਭਿੰਡੀਆਂ ਚੱਕ ਕੇ ਇੰਨੇ।
ਹੋਰ ਲੈ ਮੈਂ ਝਾੜੂ ਪੋਚਾ ਕਰਦਾ ਇੱਥੋਂ, ਇਹਨੇ ਲੋਬੀ ਚ ਰਹਿ ਗਿਆ ਕੱਲਾ।
ਹੋਰ ਚੱਲ ਕਰ ਲੈ ਇੰਨੇ, ਹੋਰ ਮੈਂ ਵੀ ਇਹਨੇ ਦਮ ਜਾ ਲੈ ਲਾ।
ਹੋਰ ਲੈ ਮੈਂ ਦਮ ਲੈ ਲੂੰਗੀ 10 ਮਿੰਟ।
ਹੋਰ ਮੈਂ ਤਾਂ ਥੱਕ ਗਈ ਤੁਰੀ ਜਾਂਦੀ।
ਹੈ ਮੈਂ ਤੈਨੂੰ ਕੋਈ ਗੱਲ ਦੱਸਾਂ?
ਕੀ?
ਖੜੀ ਹੋਈ।
ਖੜੀ ਤਾਂ ਹੋ ਜੂ, ਪਈ ਨੂੰ ਦੱਸ ਦੇ, ਪਈ ਨੂੰ ਕਿਹੜਾ ਦੱਸੀ ਨੀ, ਮੈਨੂੰ ਸੁਣਦਾ ਹੀ ਆ ਪਈ ਨੂੰ ਵੀ।
ਉਹ ਤਾਂ ਮੈਂ ਕਹਿੰਦੀ ਸੀਗੀ, ਉਹ ਤਾਂ ਮੈਂ ਕਹਿੰਦੀ ਸੀਗੀ, ਮੈਂ ਕਿਹਾ ਹੁਣ ਭੂਆ ਹੋਰੇ ਆਉਣਗੇ ਹਨਾ, ਤੇ ਸੂਟ ਸਾਟਾਂ ਦਾ ਕਿਵੇਂ ਕੀਤਾ ਹੈਗਾ ਫਿਰ?
ਹਾਂ। ਹੂੰ।
ਖੇਸ ਖੂਸ ਭਾਲ ਕੇ ਰੱਖ ਲਿਆ?
ਸੂਟਾਂ ਦਾ ਖੇਸ ਲਾ ਦਾਂਗੇ ਦੇ।
ਹਾਂ ਹਾਂ।
ਹੋਰ ਸੂਟ ਤਾਂ ਮੈਂ ਦੇਖ ਆਉਣੀ ਹੈਗੀ ਇਹਨਾਂ ਦੇ ਜਾ ਕੇ।
ਜਾ ਕੇ ਆਪਣੇ ਨੀ ਕੋਈ ਘਰੇ ਨੇ ਤਾਂ ਵਧੀਆ ਪਏ ਨੇਗੇ। ਕਿ
ਘਰੇ ਵੀ ਪਏ ਹੈਗਾ, ਘਰੇ ਮੈਨੂੰ ਮਹਾ ਮੱਥਾ ਜਿਹਾ ਮਾਰਨਾ ਪਊਗਾ, ਘਰੇ ਵਾਲੀਆਂ ਕਾਹਨੂੰ ਪਸੰਦ ਕਰਦੇ ਨੇ, ਘਰੇ ਤਾਂ ਆਪਣੇ ਮਹਿੰਗੇ ਮਹਿੰਗੇ ਸੂਟ ਪਏ ਨੇ।
ਹਾਂ।
ਤੇ ਚੱਲ ਦੇਖਦੇ ਆ ਘਰੋਂ ਲਾਉਣਾ, ਮੈਂ ਇੱਕ ਅੱਧਾ ਲਿਆ ਕੇ ਦੇਖ ਆਉਣੀ, ਦੇਖ ਆਉਣੀ ਹੈਗੀ।
ਚੱਲ ਇਹਨੇ ਦੇਖਿਆ ਹਨਾ ਇਹਨਾਂ ਨੇ। ਹੂੰ।
ਜੇ ਕੋਈ ਚੱਲ ਸੋਹਣਾ ਲੱਗਿਆ ਹਨਾ, ਚੱਲ ਲੈ ਦਾਂਗੇ, ਕੀ ਹੁੰਦਾ ਹੈਗਾ ਹਨਾ।
ਹੂੰ। ਉਹੀ ਤਾਂ ਹੈ।
ਤੇ ਜੇ ਘਰ ਵਾਲੇ ਵੀ ਦਿਖਾ ਦਾਂਗੇ, ਜੇ ਚੱਲ ਕੋਈ ਉਹਨੂੰ ਕੋਈ ਘਰ ਵਾਲਾ ਪਸੰਦ ਆਇਆ ਤਾਂ ਘਰ ਵਾਲਾ ਦੇ ਦਾਂਗੇ। ਘਰ ਵਾਲੇ ਤਾਂ ਆਪਣੇ ਘਰ ਵਾਲੇ ਤਾਂ ਆਪਣੇ ਬਾਹਲੇ ਮਹਿੰਗੇ ਸੂਟ ਨੇ, ਘਰ ਵਾਲੇ ਤਾਂ ਆਪਣੇ ਵਧੀਆ ਸੂਟ ਨੇ ਗੇ ਲੈ, ਪੂਰੇ ਵਧੀਆ ਵਧੀਆ ਸੂਟ ਨੇ ਗੇ।
ਹਾਂ ਚਲੋ ਉਹ ਲੈ ਜਿਹੜਾ ਵੀ ਉਹਦਾ ਪਸੰਦ ਆਗਾ ਲੈ ਲੂ। ਜਿਹੜਾ ਪਸੰਦ ਆਇਆ ਲੈ ਲੂਗੀ ਉਹਦੇ।
ਹੋਰ ਤੇ ਚੱਲ ਮੈਂ ਹੁਣ ਇੰਨੇ ਦੇਖ ਆਉਣੀ ਹੈਗੀ, ਤੇ ਤੂੰ ਕੰਮ ਧੰਦੇ ਸਾਰੇ ਨਿਬੇੜ ਲਏ?
ਹਾਂ ਬਸ ਇੱਧਰ ਹੈਗਾ ਝਾੜੂ ਪੋਚਾ ਚੁੱਲ੍ਹੇ ਕੋਲੇ ਕਰਨ ਵਾਲਾ, ਉਹ ਕਰ।
ਇਧਰੋਂ ਕੱਲਾ ਕਰਦੇ, ਨਹਾ ਕੇ ਆਪਦਾ ਚੱਲ ਕੱਪੜਾ ਲੀੜਾ ਪਾ ਕੇ ਤੇ ਆਪਦਾ ਬਹਿ ਜੀ।
ਹੂੰ।
ਤੇ ਊਂ ਤੈਨੂੰ ਨਹਾਤੀ ਆ ਤੜਕੇ।
ਹੋਰ ਬਸ ਕੱਪੜੇ ਬਦਲਣੇ ਆ, ਮੈਂ ਤਾਂ ਕੱਲੇ ਬਦਲ ਲੂੰਗੀ, ਸਿਰ ਸਿਰ ਵਾਹ ਲੂੰਗੀ।
ਹੈਂ? ਸਿਰ ਸੁਰ ਵਾਹ ਲਈ ਤੇ ਉਹੀ ਜੀ ਫੇਰ ਹੋ ਜਾਏਗੀ, ਉੱਥੇ ਚੁੱਲ੍ਹੇ 'ਚ ਫੇਰ ਲੱਗੇਗੀ ਆਇਆ ਤੇ ਹੁਣ ਚਾਹ ਪਾਣੀ ਕਰੇਂਗੀ।
ਚਲ ਇਹਨੇ ਦੇਖਿਆ ਵੀ ਜਾ ਕੇ ਫਿਰ। ਚੱਲ ਉਹ ਤਾਂ ਹੁਣ ਕਰਨਾ ਹੀ ਪਊਗਾ ਹੁਣ, ਰੋਟੀ ਪਾਣੀ ਤਾਂ ਕਰਨਾ ਹੀ ਆ ਹੁਣ, ਚਾਹ ਪਾਣੀ।
ਹਾਂ ਚੱਲ ਕੋਈ ਨੀ, ਆਏ ਤਾਂ ਚਾਅ ਚੜਿਆ ਪਿਆ, ਮੈਨੂੰ ਵੀ ਬਹੁਤ ਚਾਅ ਚੜਿਆ ਪਿਆ ਗਾ ਵੀ ਚੱਲ ਆਊਗੀ ਹਨਾ, ਚਾਅ ਤਾਂ ਹੁੰਦਾ ਹੀ ਹੈਗਾ, ਚਾਅ ਜਾਂ ਰੌਣਕ ਜੀ ਲੱਗ ਜੂਗੀ।
ਹੋਰ ਚੱਲ ਵੀ ਸਾਰੇ ਆਉਣਗੇ, ਵਧੀਆ ਆਉਣਗੇ ਸਾਰੇ। ਹੋਰ ਹੁਣ ਚੱਲ ਦੇਖ ਲਾਂਗੇ।
ਰੱਖਾਂਗੇ ਜੇ ਰਹਿ ਗਏ ਤਾਂ ਰੱਖ ਲਾਂਗੇ ਹਨਾ, ਹੋਰ ਰੱਖ ਲਾਂਗੇ। ਚੱਲ ਮੈਂ ਦੇਖ ਆਵਾਂ, ਸੂਟ ਦੇਖ ਆਉਣੀ ਆ ਕੋਈ, ਦੇਖ ਕੇ ਆਉਣੀ ਆ।
ਚੱਲ ਦੇਖ ਆਵੀਂ ਭੱਜ ਕੇ। ਹੋਰ
ਹੋਰ ਤੇ ਤੂੰ ਕੰਨ ਨਿਬੇੜ ਲੈ ਜਿਹੜਾ ਮਾੜਾ ਜਿਹਾ ਰਹੇਗਾ ਕੰਮ, ਮੈਂ ਦੇਖ ਆਵਾਂ।
ਕਰਦੀ ਆ ਹੋਰ। ਹੈ ਮੈਂ
ਹੂੰ।
ਕਿਉਂ ਸੌਂ ਗਏ ਸੀ?
ਹੋਰ ਸਾਰਾ ਦੁਪਹਿਰਾ ਹੋ ਗਿਆ ਪਈਆਂ ਨੂੰ ਹੁਣ। ਤੂੰ ਵੀ ਉੱਠ ਕੇ ਆ ਗਈ ਇੱਧਰੋਂ, ਹੁਣ ਪਈ ਸੀਗੀ।
ਹੋਰ ਥੱਕ ਗਏ ਬਸ। ਹੋਰ ਮੈਂ ਵੀ ਆਖਿਆ 4-5 ਵੱਜ ਗਏ, ਇੰਨਾ ਟਾਈਮ ਹੋ ਗਿਆ, ਭੂਆ ਹੋਰ ਤਾਂ ਹਲੇ ਨਹੀਂ ਆਇਆ ਹੈਗਾ, ਸਾਰਾ ਦਿਨ ਟੱਪ ਗਿਆ ਲੈ। ਹੋਰ
ਕਿੰਨਾ ਕੁ ਟਾਈਮ ਹੋ ਗਿਆ ਨੀ, ਮੈਂ ਤਾਂ ਟਾਈਮ ਦਾ ਵੀ ਨੀ ਪਤਾ ਲੱਗਿਆ ਹੈਗਾ।
ਮੈਨੂੰ ਲੱਗਦਾ 5 ਵੱਜ ਗਏ ਆਥਣ ਦੇ।
ਹੈ, ਇੰਨਾ ਟਾਈਮ ਹੋ ਗਿਆ?
ਹੋਰ ਹੁਣ
ਬੂ ਮੈਂ ਮਰ ਜਾ, ਪਤਾ ਕਾ ਚਾਹ ਚੁ ਪੀ ਕੇ ਕੰਮ ਨਿਬੇੜ ਕੇ ਮੈਂ ਤਾਂ ਸੌਂਗੀ, ਤੂੰ ਉੱਧਰ ਜਾ ਕੇ ਸੌਂਗੀ।
ਮੈਂ ਤਾਂ ਆਪ ਆਖਿਆ 10 ਮਿੰਟ ਆਰਾਮ ਕਰ ਲਾਂ, ਮੈਂ ਕਿਹਾ ਸਾਰਾ ਦੁਪਹਿਰਾ ਹੋ ਗਿਆ ਹੁਣ ਡਿੱਕੀ ਆਂਦਿਆਂ ਨੂੰ, ਤਾਂ ਹਲੇ ਤੱਕ ਨਹੀਂ ਆਏ ਹੈਗੇ ਹੁਣ ਇੰਨਾ ਆਥਣ ਹੋ ਗਿਆ।
ਹਾਂ, ਇਹ ਕੀ ਗੱਲ ਆਏ ਕਾਹਤੋਂ ਨੀ ਲੈ ਹਨਾ?
ਕੀ ਪਤਾ ਹੁਣ।
ਉਹੀ ਤਾਂ ਗੱਲ ਹੈ।
ਫੇਰ ਲੈ।
ਆਪਣਾ ਸਾਰੀ ਤਿਆਰੀ ਕਰਕੇ ਰੱਖ ਲਈ, ਇੰਨਾ ਸਮਾਨ ਮੰਗਾ ਕੇ ਰੱਖ ਲਿਆ, ਉਹਦਾ ਮੈਂ ਸੂਟਾਂ ਸਾਟਾਂ ਨਾਲ ਵੀ ਦੇਖ ਆਈ ਉਹਨਾਂ ਦੇ।
ਕਰ ਲਈ।
ਹੋਰ।
ਤੜਕੇ ਦੇ ਤਾਂ ਹਵੜਾ ਦਵੜੀ ਕਰਦੇ ਤੁਰੇ ਫਿਰਦੇ ਤੇ 2 ਘੰਟੇ ਭੱਜੇ ਤੁਰੇ ਫਿਰੇ ਆਂਗੇ। ਕਿੱਧਰੋਂ ਖੇਤ ਗਈ ਮਾਂ, ਕੋਈ ਸਬਜ਼ੀ ਦੇਖ ਆਵਾਂ, ਚੱਲ ਕੋਈ ਭਿੰਡੀਆਂ ਵਧੀਆ, ਇੱਕ ਭਿੰਡੀਆਂ ਦੀ ਬਣਾਈ ਜਾਊਗੀ।
ਉਹੀ ਤਾਂ ਗੱਲ ਆ, ਸਾਰੀ ਭਾਜੜ ਪਾ ਰੱਖੀ ਹੈਗੀ, ਆਏ ਹਲੇ ਹੈ ਨਹੀਂ।
ਸੁੱਕੀ ਸਬਜ਼ੀ ਬਣ ਜੂ ਕੋਈ। ਹੈਂ? ਤੇ ਸਮਾਨ ਵੀ ਉਹ ਮਸਾਲਾ ਮਸੂਲਾ ਤਿਆਰ ਕਰਿਆਗਾ, ਟਾਈਮ ਇੰਨਾ ਹੋ ਗਿਆ, ਆਏ ਨੀ ਗੇ।
ਹੋਰ।
ਤੇ ਤੂੰ ਫੋਨ ਲਾ ਲਾ, ਤਾਂ ਫੋਨ ਲਾ ਕੇ ਪੁੱਛ ਲੈਂਦੀ।
ਲੈ ਦੇਖਾਂ ਮੈਂ ਲਾ ਕੇ ਫੋਨ ਇਹਨੂੰ।
ਹੈਂ? ਜਾਂ ਫੋਨ ਲਾ, ਪੁੱਛ ਵੀ ਭੂਆ ਆਏ ਕਾਹਤੋਂ ਨਹੀਂ ਹੈਗੇ, ਬੂਆ ਅਸੀਂ ਤਾਂ ਇੰਨੀ ਤਿਆਰੀ ਕਰ ਲਈ, ਡੀਕ ਕੇ ਡਿੱਕੀ ਜਾਂਦੇ ਆ, ਡਿੱਕੀ ਜਾਂਦੇ ਆਗੇ, ਸੌਂ ਕੇ ਵੀ ਰੱਜ ਕੇ ਵੀ ਸੌਂ ਲਏ।
ਉਹੀ ਤਾਂ ਗੱਲ ਹੈ।
ਹੈਂ?
ਲੈ ਮੈਂ ਲਿਆਉਣੀ ਆ ਫੋਨ ਚੱਕ ਕੇ।
ਫੇਰ ਵੀ ਨਹੀਂ ਆਏ ਹੈਗੇ।
ਮੈਂ ਲਿਆਵਾਂ ਫੋਨ ਇਹਨੂੰ।
ਲੈ ਫੋਨ ਲਾ ਚੱਕ, ਫੋਨ ਲਾ ਕੇ ਪੁੱਛ ਕੇ ਨਾ। ਆਏ ਨਹੀਂ ਭਾਈ ਕਰਨਾ ਚਾਹੀਦਾ ਗਾ, ਜੇ ਚੱਲ ਕੋਈ ਡਿੱਕਾ ਬੜਿੱਕਾ ਲੱਗਦਾ ਗਾ ਤਾਂ ਫੋਨ ਕਰ ਦੋ।
ਨਹੀਂ, ਭੂਆ ਨੂੰ ਲਾ ਲੈਂਦੀ ਆ ਹਨਾ।
ਲਾ ਲਾ, ਹੋਰ ਲਾ ਫੋਨ ਕਰ, ਪੁੱਛ ਕੀ ਕਹਿੰਦੀ ਹੈਗੀ। ਬੂ ਮੈਂ ਮਰ ਜਾ, ਲੈ ਅੱਗੇ ਅਗਲਾ ਸਿੱਧਾ ਰਿਸ਼ਤੇਦਾਰ ਆ ਜਾਂਦਾ ਸੀਗਾ।
ਹੈਲੋ। ਸਤਿ ਸ਼੍ਰੀ ਅਕਾਲ ਭੂਆ ਜੀ, ਹੋਰ ਕਿਵੇਂ ਹੋ? ਅੱਛਾ, ਹਾਂ ਮੰਮੀ ਕੋਲ ਹੀ ਬੈਠੀ ਆ, ਕਰਾ ਦਿੰਦੀ ਆ ਗੱਲ। ਆ ਲਓ ਕਰਿਓ ਗੱਲ ਭੂਆ ਜੀ।
ਹੈਲੋ, ਸਤਿ ਸ੍ਰੀ ਅਕਾਲ, ਕਿਵੇਂ ਆ? ਠੀਕ ਆ? ਹੋਰ ਦੱਸ। ਤੇ ਅਸੀਂ ਤੈਨੂੰ ਤੜਕੇ ਦੇ ਡਿੱਕੀ ਜਾਂਦੇ ਤੇ ਤੂੰ ਆਈ ਨਹੀਂ ਕਹਿ ਕੇ ਵੀ ਮੈਂ ਆਉਂਗੀ। ਤੇ ਫਿਰ ਕੁੜੀ ਪ੍ਰਾਹੁਣਾ ਨਹੀਂ ਖੜੇ ਹੈਗੇ ਤੇ ਫਿਰ ਤੂੰ ਫੋਨ ਹੀ ਨਾ ਕਰਦੀ। ਤੂੰ ਪਹਿਲਾਂ ਉਹਨੂੰ ਪੱਕਾ ਪੁੱਛਦੀ ਵੀ ਭਾਈ ਜੇ ਜਾਵੋਗੇ ਤਾਂ ਮੈਂ ਫੋਨ ਕਰੂੰਗੀ। ਤੇ ਤੂੰ ਤਾਂ ਸਾਨੂੰ ਝੱਟ ਫੋਨ ਘੁਮਾਤਾ ਤੇ ਵੀ ਹਾਂ ਉਹ ਵੀ ਆਉਣਗੇ, ਅਸੀਂ ਆਉਂਦੇ ਹਾਂ ਸਾਰੇ। ਤੇ ਅਸੀਂ ਤਾਂ ਦੋ ਡੂਢ ਘੰਟਾ ਸਾ ਤੜਕੇ ਦੇ ਜਿਉਂ ਲੱਗੇ ਤਿਆਰੀ 'ਚ, ਉਧਰੋਂ ਮੁੰਡਾ ਭੇਜਿਆ ਸਮਾਨ ਲੈ ਕੇ ਆ ਜਾ ਪੁੱਤ ਭੱਜ ਕੇ ਵਗ ਜਾ, ਸਾਰਾ ਸਮਾਨ ਮੰਗਾਇਆ, ਸਬਜ਼ੀ ਭਾਜੀ ਮੰਗਾਈ। ਤੇ ਉਧਰੋਂ ਮੈਂ ਖੇਤ ਪਹਿਲਾਂ ਹੇਬੜ ਹੇਬੜ ਕਰਦੀ ਗਈ, ਮੈਂ ਕਿਹਾ ਚੱਲ ਕੋਈ ਤਾਜ਼ੀ ਸਬਜ਼ੀ ਧਰ ਦਾਂਗੇ, ਜੇ ਕਿੱਥੇ ਹੈਗੀ ਕੋਈ ਭਿੰਡੀਆਂ ਚੌਲੇ ਤੇ ਹੈਗੇ, ਤਾਜ਼ੀ ਸਬਜ਼ੀ ਬਣਾਵਾਂਗੇ। ਤੇ ਭੱਜੀ ਤੁਰੀ ਫਿਰੀ ਤੇ ਆ ਕੇ ਫਿਰ ਕੋਈ ਕੱਪੜੇ ਲੀੜੇ ਦੀ ਸਾਰੀ ਤਿਆਰੀ ਕਰੀ, ਸੂਟ ਲਿਆ ਕੇ ਰੱਖੇ। ਮੈਂ ਕਿਹਾ ਚੱਲ ਜਿਹੜਾ ਕੋਈ ਪਸੰਦ ਹੋਊ ਇਹਨਾਂ ਚੋਂ ਦੋ ਤਿੰਨ ਲਿਆਈ, ਮੈਂ ਕਿਹਾ ਜਿਹੜਾ ਕੋਈ ਪਸੰਦ ਹੋਊਗਾ ਲੈ ਜੂਗੀ ਉਹ, ਤੇ ਦੂਜਾ ਮੈਂ ਕਿਹਾ ਚਲੋ ਉਹਦਾ ਫੜਾ ਦਾਂਗੇ। ਤੇ ਤੂੰ ਸਾਡੇ ਨਾਲ ਚੰਗੀ ਕੀਤੀ, ਐਂ ਥੋੜ੍ਹੀ ਕਰਦੇ ਹੁੰਦੇ ਨੇਗੇ। ਲੈ ਫਿਰ ਰਿਹਾ ਨਹੀਂ ਪ੍ਰਾਹੁਣਾ ਤੇ ਫਿਰ ਤੂੰ ਉਹਨੂੰ ਕਹਿਣਾ ਤੀ ਪਹਿਲਾਂ, ਤੁਸੀਂ ਪ੍ਰਾਹੁਣੇ ਨੂੰ ਪੁੱਛਣਾ ਤੇ ਵੀ ਜਾਵੇਂਗਾ ਕਿ ਜਾਂਦਾ ਨਹੀਂਗਾ। ਤੇ ਉਹੀ ਕੱਚੀਆਂ ਗੱਲਾਂ ਕਰਤੇ ਤੇ ਸਾਡਾ ਤਾਂ ਹੁਣ ਖਰਚ ਕਰਾ ਕੇ ਉਹ ਧਰਤਾ। ਚੱਲ ਖਰਚ ਤਾਂ ਹੁਣ ਚੱਲ ਭਾਈ ਅਸੀਂ ਆਪ ਬਣਾ ਕੇ ਸਬਜ਼ੀ ਖਾ ਲਾਂਗੇ, ਹੁਣ ਆਪ ਠੰਡੇ ਠੁੰਡੇ ਪੀ ਲਾਂਗੇ, ਪੀ ਤਾਂ ਲਵਾਂਗੇ। ਚੱਲ ਫਿਰ ਗੱਲ ਤਾਂ ਐ ਹੁੰਦੀ ਹੈਗੀ ਤੇ ਵੀ ਤੂੰ ਤਾਂ ਸੋਚਿਆ ਹੀ ਨਾ ਕੁਛ। ਜਦ ਤੈਨੂੰ ਜਦੋਂ ਰਹਿੰਦਾ ਹੀ ਨਹੀਂ ਸੀ ਤੂੰ ਉਦੋਂ ਸਾਨੂੰ ਫੋਨ ਘੁਮਾ ਦਿੰਦੀ ਵੀ ਭਾਈ ਮੈਥੋਂ ਤਾਂ ਆਈ ਦਾ ਨੀ ਗਾ, ਭਾਬੀ ਮੈਥੋਂ ਤਾਂ ਆਈ ਦਾ ਨਹੀਂ ਹੈਗਾ, ਵੀ ਜਵਾਕ ਆਉਂਦੇ ਨਹੀਂ ਹੈਗੇ, ਚੱਲ ਵੀ ਅਸੀਂ ਫੇਰ ਆ ਜਾਂਗੇ ਕਦੇ। ਜਵਾਕਾਂ ਤਾਂ ਚੱਲ ਮੈਨੂੰ ਵੀ ਪਤਾ ਤੂੰ ਛੱਡ ਕੇ ਆ ਨਹੀਂ ਸਕਦੀ ਸੀਗੀ, ਵੀ ਜਦੋਂ ਘਰੇ ਬੈਠੇ ਤੇਗੇ, ਫਿਰ ਕੁੜੀ ਘਰੇ ਬੈਠੀ ਤੀ, ਪ੍ਰਾਹੁਣਾ ਬੈਠਾ ਤੀ, ਤੂੰ ਤਾਂ ਕਿਵੇਂ ਆ ਜਾਂਦੀ।
ਚੱਲ ਭਾਈ ਤੁਹਾਡੀ ਮਰਜ਼ੀ ਆ, ਪਰ ਐਂ ਨਾ ਕਰਿਆ ਕਰੋ ਅਗਲੇ ਨਾਲ ਹਨਾ, ਅਗਲੇ ਦਾ ਖਰਚ ਕਰਾ ਕੇ ਤੇ ਮੁੜ ਕੇ ਆਵੋ ਨਾ। ਇਹ ਗੱਲ ਤਾਂ ਗਲਤ ਆ ਗਈ, ਇਹ ਤਾਂ ਮੈਨੂੰ ਵੀ ਗੁੱਸਾ ਜਿਹਾ ਲੱਗਿਆ ਗੱਲ ਦਾ। ਚੱਲ ਠੀਕ ਆ, ਚੰਗਾ ਫਿਰ, ਜਦੋਂ ਤੇਰਾ ਜੀਅ ਕਰਿਆ ਆ ਜੀਂ। ਫਿਰ ਇੰਨੇ ਚੌ ਲੜ ਵੀ ਨਹੀਂ ਹੁੰਦੇ ਹੈਗੇ, ਜਦੋਂ ਬੰਦਾ ਆਉਣ ਨੂੰ ਕਹੇ ਤੇ ਪਹਿਲਾਂ ਫੋਨ ਕਰਦੇ, ਫੇਰ ਅਗਲਾ ਕਰਦਾ ਗਾ। ਤੇ ਹੁਣ ਤੂੰ ਜਿਵੇਂ ਮਰਜ਼ੀ ਆਈ ਜਾਈਂ, ਫਿਰ ਜਿਹੋ ਜਿਹਾ ਹੋਊਗਾ ਫਿਰ ਉਹੋ ਜਿਹਾ ਕਰ ਦਾਂਗੇ। ਚੱਲ ਠੀਕ ਆ, ਚੰਗਾ ਫਿਰ।
ਕੀ ਕਹਿੰਦੇ ਭੂਆ ਹੋਰੀ?
ਤੇ ਕਹਿੰਦੀ ਪ੍ਰਾਹੁਣਾ ਹੀ ਨਹੀਂ ਰਿਹਾ। ਕਹਿੰਦਾ ਕਿ ਫੇਰ ਆਏ ਜਿੱਦੇ ਫੇਰ ਜਾਵਾਂਗੇ ਲੈ।
ਹਾਂ। ਤੇ ਫਿਰ ਫੋਨ ਕਾਹਨੂੰ ਕੀਤਾ ਸੀਗਾ ਪਹਿਲਾਂ ਵੀ ਅਸੀਂ ਆਉਣੇ ਹੈਗੇ?
ਫਿਰ ਉਹੀ ਤਾਂ ਗੱਲ, ਉਹੀ ਤਾਂ ਮੈਂ ਕਹੀ ਜਾਂਦੀ ਸੀਗੀ ਵੀ ਤੂੰ ਫੋਨ ਕਾਹਨੂੰ ਕਰਿਆ ਹੈਗਾ? ਹੈਂ, ਤੂੰ ਫੋਨ ਨਾ ਕਰਦੀ।
ਲਾਰੇ ਲਾ ਕੇ ਛੱਡ ਤੇ ਮੁੜ ਕੇ ਆਉਂਦੇ ਨਹੀਂ।
ਲਾਰੇ ਲਾ ਕੇ ਛੱਡ ਤੇ। ਫਿਰ ਤੂੰ ਚੱਲ ਜਦੋਂ ਤੁਹਾਡੀ ਰਾਏ ਬਦਲ ਗਈ, ਤੂੰ ਉਦੋਂ ਫੋਨ ਤਾਂ ਕਰਦੇ।
ਉਹਦੀ ਕਰਦੇ ਤੂੰ ਭੇਜ
ਉਦੋਂ ਤੂੰ ਫੋਨ ਕਰਦੇ ਵੀ ਭਾਈ ਅਸੀਂ ਤਾਂ ਆਉਂਦੇ ਨਹੀਂ ਗੇ। ਤੇ ਆਪਾਂ ਤਾਂ ਲੈ ਦੇਖ ਤੜਕੇ ਦੇ ਭੱਜੇ ਫਿਰਦੇ ਆ।
ਕਰਾਇਆ ਕਰਨ, ਆਪਾਂ ਤੜਕੇ ਦਾ ਇੰਨੇ ਦੇ ਭੱਜੇ ਫਿਰਦੇ ਆ, ਸਾਰਾ ਦਿਨ।
ਤੇ ਨਾਲੇ ਉਹ ਖਰਚ ਕਰਾਤਾ, ਚੱਲ ਖਾਣ ਹੁਣ ਖਾਧਾ ਤਾਂ ਪੀਤਾ ਤਾਂ ਜਾਊਗਾ ਉਹ ਘਰੇ ਸਮਾਨ। ਚੱਲ ਫੇਰ ਕਿੱਥੇ ਤਾਂ ਆਪਾਂ ਊਂ ਆਪਦੇ ਹਿਸਾਬ ਨਾਲ ਜਦੋਂ ਕੋਈ ਲੋੜ ਹੁੰਦੀ ਉਦੋਂ ਲਿਆਉਣਾ, ਹੁਣ ਇਹ ਬੇਲੋੜਾ ਲਿਆਂਦਾ ਗਿਆ।
ਉਹੀ ਤਾਂ ਗੱਲ ਹੈ।
ਤੇ ਇੰਨਾ ਖਰਚ ਕਰਾ ਕੇ ਧਰਤਾ ਆਏ।
ਬਾਕੀ ਆਇਆ ਸਾਰਾ ਦਿਨ ਹੋ ਗਿਆ ਉਡੀਕੀ ਜਾਂਦਿਆਂ ਨੂੰ ਵੀ ਹੁਣ ਵੀ ਆਏ, ਹੁਣ ਵੀ ਆਏ।
ਫੇਰ ਨਾਲੇ ਤੜਕੇ ਦੀ ਲੱਗੀ ਆਂ ਕੂਚਾ ਕਚਾਈ ਕਰਨ। ਹੈਂ? ਹੋਰ ਕੂਚਾ ਕਚਾਈ ਕਰੀ ਜਾਂਦੀ ਆ ਕਿ ਤੜਕੇ ਦੀ ਲੱਗੀ ਪਈ ਆ, ਉੱਥੋਂ ਜਾਲਾ ਲਾਤਾ, ਉੱਥੋਂ ਲਾਤਾ, ਪੋਚੇ ਲਾਤੇ, ਚਾਦਰਾਂ ਵਿਛਾਤੀਆਂ ਝਾੜ ਝਾੜ ਕੇ ਤੇ ਕਰ ਲੈ ਕੰਮ। ਚੱਲ ਮਰਜ਼ੀ ਆ ਅਗਲੇ ਦੀ ਭਾਈ, ਵਧੀਆ ਜਿਵੇਂ ਅਗਲੇ ਨੂੰ ਠੀਕ ਆ।
ਚੱਲ ਮਰਜ਼ੀ ਆ ਵੀ ਨਹੀਂ ਆਏ ਨਾ।
ਹੋਰ।
ਹੋਰ ਕੀ ਹੈ।
ਚੱਲ ਹੁਣ ਆਥਣ ਦਾ ਰੋਟੀ ਟੁੱਕਾ ਜਿਹੜਾ ਉਹੀ ਮਟਰ ਪਨੀਰ ਧਰ ਲਈ।
ਹੋਰ ਉਹੀ ਕਰ ਲੈਂਦੇ ਆ।
ਹੋਰ ਸਬਜ਼ੀ ਬਣਾ ਲਾ, ਕਰ ਲਈ, ਚੱਲ।
ਚੱਲ ਚੰਗਾ ਵੀ। ਹੋਰ।
ਹਾਂਜੀ ਭਾਈ ਮੇਰੇ ਵੀਰੋ ਭੈਣੋ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ? ਜੇ ਵਧੀਆ ਲੱਗੀ ਤਾਂ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਨਾ। ਤੇ ਜਦੋਂ ਕੋਈ ਆਪਣਾ ਰਿਸ਼ਤੇਦਾਰ ਆਉਂਦਾ ਤੇ ਉਹਨੂੰ ਕਹਣਾ ਸਹੀ ਦੱਸਿਆ ਕਰੋ ਵੀ ਭਾਈ ਹਾਂ ਅਸੀਂ ਆ ਰਹੇ ਹਾਂਗੇ। ਲਾਰਿਆਂ 'ਚ ਨਾ ਰੱਖਿਆ ਕਰੋ। ਜਿਹੜਾ ਲਾਰੇ ਲਾਉਂਦੇ ਆਂਗੇ ਆਪਾਂ ਨਾਲ ਤਾਂ ਅਗਲਾ ਉਹ ਉਡੀਕੀ ਜਾਂਦਾ ਗਾ, ਅਗਲਾ ਖਰਚ ਕਰਕੇ ਬਹਿ ਜਾਂਦਾ ਤੇ ਮਗਰੋਂ ਅਗਲਾ ਕਹਿੰਦਾ ਸਾਥੋਂ ਆਇਆ ਨੀ ਗਾ, ਸਾਡਾ ਤਾਂ ਕੰਮ ਨਿਕਲ ਗਿਆ, ਸਾਥੋਂ ਤਾਂ ਆਇਆ ਨੀ ਗਾ। ਚੱਲ ਜੇ ਕੋਈ ਜ਼ਰੂਰੀ ਕੰਮ ਹੁੰਦਾ ਉਹ ਆਪਾਂ ਸਮਝਦੇ ਹਾਂ ਅਗਲੇ ਦੀ ਮਜਬੂਰੀ ਵੀ ਭਾਈ ਚੱਲ ਮਜਬੂਰੀ ਹੋਊਗੀ। ਜਦੋਂ ਕੋਈ ਆਮ ਹੀ ਅਗਲਾ ਰਿਸ ਜਾਂਦਾ ਗਾ ਵੀ ਚੱਲ ਫੇਰ ਜਾ ਆਵਾਂਗੇ, ਇਹ ਕੰਮ ਨਾ ਕਰਿਆ ਕਰੋ। ਨਾਲੇ ਅਗਲਾ ਖਰਚ ਕਰਦਾ, ਨਾਲੇ ਅਗਲਾ ਇੰਨਾ ਇੰਨਾ ਚਾਅ ਚੜਾਉਂਦਾ ਹੈਗਾ ਤੇ ਵੀ ਸਾਡੇ ਰਿਸ਼ਤੇਦਾਰ ਆਉਣਗੇ।
ਇੰਨੀਆਂ ਸਾਫ਼ ਸਫਾਈਆਂ ਕਰਦਾ ਅਗਲਾ ਰਹਿੰਦਾ, ਸਾਰਾ ਦਿਨ ਭੱਜਿਆ ਫਿਰਦਾ।
ਤੇ ਮਗਰੋਂ ਅਗਲਾ ਉਹ ਗੱਲ ਹੋ ਜਾਂਦੀ ਜਿਵੇਂ ਧੋਤੇ ਮੂੰਹ ਤੇ ਚਪੇੜ ਵੱਜੀ, ਉਹ ਗੱਲ ਸਾਡੇ ਨਾਲ ਹੋ ਗਈ ਤੇ ਧੋਤੇ ਮੂੰਹ ਤੇ ਚਪੇੜ ਵੱਜੀ ਬਈ ਰਿਸ਼ਤੇਦਾਰ ਕਹਿ ਕੇ ਤੇ ਮੁੜ ਕੇ ਆਏ ਨਹੀਂ ਹੈਗੇ।
ਜਾਂ ਤਾਂ ਪਹਿਲਾਂ ਫੋਨ ਨਾ ਕਰਿਆ ਕਰੋ, ਜੇ ਫੋਨ ਕਰਦੇ ਹੁੰਦੇ ਤਾਂ ਜ਼ਰੂਰ ਪਹੁੰਚਿਆ ਕਰੋ।
ਹਾਂ, ਸਾਡੀ ਵੀਡੀਓ ਚੰਗੀ ਲੱਗਦੀ, ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ ਭਾਈ।